ਜਲੰਧਰ ਸ਼ਹਿਰ ਦਾ ਜਿਹੜਾ ਮੇਨ ਨਗਰ ਕੀਰਤਨ ਹੈ, ਦੋ ਜਨਵਰੀ ਨੂੰ ਨਗਰ ਕੀਰਤਨ ਹੈ।
ਹਾਂਜੀ ਜੀ।
ਸਾਨੂੰ ਇੱਥੋਂ ਰਾਹ ਤੋਂ ਲੰਘਦੇ ਕਿਸੇ ਵੀਰ ਦਾ ਫੋਨ ਆਇਆ ਕਿ ਤੁਹਾਡੇ ਬੋਰਡ ਬੰਦਾ ਪਾੜਦਾ। ਅਸੀਂ ਆਪਣੇ ਮੁੰਡੇ ਜਿਹੜੇ ਨੇੜੇ ਰਹਿੰਦੇ ਇਲਾਕੇ ਦੇ, ਅਸੀਂ ਉੱਥੇ ਇਲਾਕੇ ਦੇ ਬੰਦੇ ਭੇਜੇ, ਉਹ ਦੇਖਿਆ, ਉਹ ਬੰਦਾ ਕਹਿੰਦਾ ਇਹ ਸਾਡਾ ਠੇਕੇਦਾਰ ਹੈ, ਉਹ ਸ਼ਹਿਰ ਦੇ ਸਾਰੇ ਬੋਰਡ ਲਵਾਉਂਦਾ ਵਾ, ਭਾਵੇਂ ਉਹ ਹਿੰਦੂ ਧਰਮ ਦਾ ਹੋਵੇ, ਭਾਵੇਂ ਉਹ ਸਿੱਖ ਧਰਮ ਦਾ ਹੋਵੇ।
ਨਹੀਂ, ਉਹਨਾਂ ਨੂੰ
ਆਹ ਨਗਰ ਕੀਰਤਨ ਦੇ ਬੋਰਡ ਦੇ ਹਾਲਾਤ ਦੇਖ ਲਓ, ਉਹ ਬੰਦੇ ਦਾ ਨਾਮ ਲੈਂਦਾ ਪਿਆ, ਸ਼ਾਮ ਆਰਟਸ ਦਾ ਬੰਦਾ।
ਨਸ਼ਾ ਇਹਨੇ
ਇਹਨਾਂ ਨੇ ਕੀਤਾ ਹੋਇਆ। ਰਾਤੀ ਇਹਨਾਂ ਅਸੀਂ ਸਵੇਰੇ ਲੋਕਾਂ ਕੋਲ ਸਪਾਂਸਰ ਸੰਗਤਾਂ ਸਾਨੂੰ ਕਰਦੀਆਂ, ਅਸੀਂ ਬੋਰਡ ਲਵਾਉਂਦੇ ਆ, ਸ਼ਾਮ ਨੂੰ ਸਾਡੇ ਬੋਰਡ ਗਾਇਬ ਹੋ ਜਾਂਦੇ ਆ। ਕੌਣ ਜ਼ਿੰਮੇਵਾਰ ਹੈ ਜੀ? ਪੁਲਿਸ ਕਹਿੰਦੀ ਬੰਦਾ ਛੱਡ ਦਿਓ। ਪੁਲਿਸ ਨੂੰ ਕੋਈ ਬੰਦਾ ਦੇ ਦਿਓ ਜਿੰਨੇ ਬੋਰਡ ਪੜਵਾਏ ਆ। ਸਿੱਖਾਂ ਦਾ ਕੀ ਕਸੂਰ ਹੈ?
ਬੰਦਾ ਹੈ ਕਿੱਥੇ ਇਸ ਟਾਈਮ?
ਸੰਗਤ ਦਾ ਕੀ ਕਸੂਰ ਹੈ ਜਿਹੜਾ ਪੰਦਰਾਂ ਪੰਦਰਾਂ ਸੌ ਦੇ ਬੋਰਡ ਕੋਈ ਸਾਨੂੰ ਸਪਾਂਸਰ ਸੇਵਾ ਕਰਦਾ ਹੈ, ਇਹ ਆ ਕੇ ਪਾੜਨ ਦੇ ਕੌਣ ਹੱਕਦਾਰ ਹੁੰਦੇ ਆ? ਜਾਂ ਤਾਂ ਇੱਥੇ ਲਿਖ ਕੇ ਲਾਇਆ ਹੋਵੇ ਬੋਰਡ ਨਾ ਲਾਓ। ਜੇ ਬੋਰਡ ਲੱਗਾ, ਇਹਨੇ ਕਿਉਂ ਪਾੜਿਆ? ਸਾਨੂੰ ਜਵਾਬ ਚਾਹੀਦਾ। ਅਸੀਂ ਬਹਿ ਗਏ ਇੱਥੇ ਅੱਜ।
ਭਾਈ, ਉਹ ਕਹਿੰਦਾ ਪਾੜ ਕੇ ਤੇ ਨਵੇਂ ਸਾਲ ਦਾ ਬੋਰਡ ਲਗਾਉਣਾ ਸੀਗਾ ਇੱਥੇ।
ਇਹ ਕ੍ਰਿਸਮਸ ਦਾ ਬੋਰਡ ਲਾਣਾ, ਤੂੰ ਯਿਸੂ ਮਸੀਹ ਹੈ।
ਇੱਥੇ ਹਿੰਦੂ ਸਿੱਖ ਭਾਈਚਾਰਾ ਸਾਰਾ ਇਕੱਠਾ ਹੋਇਆ ਪਿਆ, ਬੰਦੇ ਹੋਰ ਆਂਦੇ ਪਏ ਆ। ਸਵੇਰੇ ਵੱਡੀ ਕਾਲ ਵੀ ਦੇਵਾਂਗੇ। ਸਾਨੂੰ ਸ਼ਾਮ ਅੱਠ ਵਾਲਾ ਇੱਥੇ ਚਾਹੀਦਾ ਭਾਜੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਨਹੀਂ, ਉਹ ਬੰਦਾ ਇਸ ਟਾਈਮ ਕਿੱਥੇ ਜਿਨ੍ਹਾਂ ਨੇ ਬੋਰਡ ਫਾੜਿਆ?
ਬੰਦਾ ਭਾਜੀ ਆਪਾਂ ਬੰਦਾ ਆਪਾਂ ਸੇਫਲੀ ਬਿਠਾਇਆ। ਬੰਦੇ ਨੂੰ ਵੀ ਕੈਪਚਰ ਕਰ ਲਓ, ਇੱਧਰ ਦੇਖੋ,
ਕਿੱਥੇ ਬੰਦਾ ਜੀ?
ਇਸ ਬੰਦੇ ਨੂੰ ਕੁਛ ਨਹੀਂ ਕਿਹਾ ਗਿਆ ਕਿਸੇ ਵੱਲੋਂ।
ਇਹਨੂੰ ਕੈਪਚਰ ਕਰੋ ਜੀ।
ਕੀ ਨਾਮ ਹੈ ਜੀ ਤੁਹਾਡਾ?
ਇਹਦਾ ਬਿ-
ਕੀ ਨਾਮ ਕੀ ਹੈ ਤੁਹਾਡਾ?
ਤੇਰਾ ਕੀ ਨਾਮ ਹੈ, ਬੋਲ।
ਕਿਹਨਾਂ ਨੇ ਕਿਹਾ ਬੋਰਡ ਫਾੜਨ ਵਾਸਤੇ?
ਸ਼ਾਮ ਆਰਟ ਵਾਲੇ ਨੇ ਤੈਨੂੰ ਕਿਹਾ ਬੋਰਡ ਪਾੜੋ?
ਨਸ਼ਾ ਕਿਹੜਾ ਕੀਤਾ? ਇੱਕ ਮਿੰਟ, ਇੱਕ ਮਿੰਟ ਬਈ। ਤੇ ਨਹੀਂ, ਤੇਰਾ ਨਾਮ ਕੀ ਹੈ ਬਾਈ?
ਉਹ ਕਿਉਂ ਕਿਉਂ
ਤੇਰਾ ਨਾਮ ਕੀ ਹੈ? ਹੈ? ਨਹੀਂ, ਤੁਹਾਨੂੰ ਦੇਖਿਆ ਨਹੀਂ ਧਾਰਮਿਕ ਬੋਰਡ? ਨਹੀਂ, ਤੁਹਾਨੂੰ ਦਿਖਿਆ ਨਹੀਂ ਬੋਰਡ ਧਾਰਮਿਕ ਆ ਉਹ?
ਤੈਨੂੰ ਪਤਾ ਨਹੀਂ ਲੱਗਾ ਕਿ ਧਾਰਮਿਕ ਬੋਰਡ ਹੈ, ਤੂੰ ਪਾੜੇ ਆ?
ਨਹੀਂ, ਕਿਉਂਕਿ ਸ਼ਹੀਦੀ ਘਾਰਾ ਚੱਲ ਰਿਹਾ ਇਸ ਟਾਈਮ, ਤੁਹਾਨੂੰ ਦਿਖਿਆ ਨਹੀਂ ਇਹ ਗੱਲ?
ਹੋਸ਼ 'ਚ ਬੰਦਾ ਹੀ ਸੀ ਤੂੰ, ਕਿਉਂ ਪਾੜੇ ਫਿਰ? ਇੱਕ ਪਾੜ ਗਿਆ ਹੋਊਗਾ, ਇੰਨੇ ਥੋੜਾ ਤੂੰ ਪਾੜ ਤੇ।
ਸੰਤਾਲੀ ਕਹਿੰਦੇ ਬੋਰਡ, ਸੰਤਾਲੀ ਕਹਤਾ।
ਪੱਚੀ ਬੋਰਡ ਸਾਡੇ, ਮੈਂ ਗੁਰਦੁਆਰਾ ਦੀਵਾਨ ਸਾਹਿਬ ਦਾ ਜਨਰਲ ਸੈਕਟਰੀ ਹਾਂ ਜੀ। ਪੱਚੀ ਬੋਰਡ ਸਾਡੇ ਪਿਛਲੀ ਵਾਰੀ ਲੱਥੇ, ਅਸੀਂ ਚੂਣੀ ਕੀਤੀ ਸੀ, ਚੁੱਪ ਕਰ ਗਏ। ਵੀਹ ਤੋਂ ਬਾਈ ਬੋਰਡ ਹੋਣ ਵਾਲਾ ਲੱਥ ਗਏ ਸਾਡੇ, ਮੇਨ ਮੇਨ ਵੀਹ ਬਾਈ ਦਸ ਦੇ ਬੋਰਡ।
ਤੂੰ ਉਹਨੂੰ ਫੋਨ ਕੀਤਾ ਆਪਣੇ ਮਾਲਕ ਨੂੰ?
ਔਰ ਇਦਾਂ ਦੇ ਬੰਦੇ ਜੇ ਸਾਡੇ ਬੋਰਡ ਲਾਣਗੇ, ਸਾਨੂੰ ਤਾਂ ਅਸੀਂ ਸ਼ਹਿਰ 'ਚ ਕਿਸੇ ਦਾ ਬੋਰਡ ਵੀ ਨਹੀਂ ਲੱਗਣ ਦੇਂਗੇ।
ਕੀ ਕਹਿੰਦਾ? ਨਹੀਂ ਉਠਾ ਰਹੇ।
ਕਿਸੇ ਨੂੰ ਭੁਲੇਖਾ ਹੈ ਤੇ ਉਹ ਕੱਢ ਲਵੇ, ਭਾਵੇਂ ਉਹ ਸ਼ਾਮ ਆਰਟਸ ਹੈ ਤੇ ਭਾਵੇਂ ਜਿਹੜੀ ਮਰਜ਼ੀ ਆਰਟਸ ਹੈ। ਸ਼ਹਿਰ 'ਚ ਬੋਰਡ ਨਹੀਂ ਲੱਗਣ ਦਿਆਂਗੇ ਕਿਸੇ ਦਾ।
ਕਿਉਂਕਿ ਹੈ ਤਾਂ ਧਾਰਮਿਕ ਆ ਲੋਕਾਂ ਦੇ ਦਿਨ।
ਕਮਿਊਨਿਟੀ ਨਾਲ ਕੋਈ ਪੰਗਾ ਨਹੀਂ।
ਸਾਡਾ ਬੋਰਡ, ਸਾਡਾ ਕਿਸੇ ਕਮਿਊਨਿਟੀ ਨਾਲ ਕੋਈ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ। ਆਹ ਦੇਖੋ ਕਮਿਊਨਿਟੀ, ਨਾ ਇੱਥੇ ਕੋਈ ਹਿੰਦੂ ਹੈ ਨਾ ਕੋਈ ਸਿੱਖ, ਇੱਥੇ ਪੰਜਾਬੀ ਖੜਾ ਆ। ਜੇ ਸਾਡਾ ਨੁਕਸਾਨ ਕਰਨਗੇ, ਅਸੀਂ ਕਿਸੇ ਨੂੰ ਨਹੀਂ ਰਹਿਣ ਦਿਆਂਗੇ ਇੱਥੇ। ਸਾਡੇ ਬੋਰਡ ਆ, ਸਾਡੇ ਸੰਤਾਲੀ ਬੋਰਡ ਖਰਾਬ ਹੋਏ ਆ ਸਾਡੇ, ਭਰੋਗੇ ਬੰਦਾ ਵੀ ਲੈ ਜਾਓ, ਆਪਣਾ ਜੋ ਕਰਨਾ ਕਰ ਲਓ।
ਲੇਕਿਨ ਲੇਕਿਨ ਉਹ ਭਰਵਾਈ ਤੇ ਤਾਂ ਲੇਕਿਨ ਸਰਦਾਰ ਜੀ, ਭਰਵਾਈ ਤਾਂ ਬਹੁਤ ਦੂਰ ਦੀ ਗੱਲ ਹੈ, ਲੇਕਿਨ ਇਹ ਤਾਂ ਧਾਰਮਿਕ ਬੋਰਡ ਸੀਗਾ, ਫਾੜਨ ਦਾ ਕਾਰਨ ਕੀ ਸੀਗਾ, ਮਨਸ਼ਾ ਕੀ ਸੀਗਾ?
ਸਾਡੇ ਸੰਤਾਲੀ ਬੋਰਡਾਂ ਦੀ ਭਰਵਾਈ ਕਰੋ। ਜੇ ਅੱਗੇ ਵਾਸਤੇ ਵੀ ਕਰਦਾ ਤੇ ਲੱਤਾਂ ਬਾਹਾਂ ਵੀ ਲਵਾਂਗੇ ਅਸੀਂ। ਕਾਰਨ ਇਹਨਾਂ ਦੇ ਇਹਨਾਂ ਦੀ ਸੋਚ ਆ ਨਾ,
ਮੇਨ ਮੁੱਦਾ ਇਹ ਹੈ
ਸਾਡੀ
ਇਹਨਾਂ ਦੀ ਸੋਚ ਆ,
ਕਿਉਂਕਿ ਭਰਵਾਈ ਤਾਂ ਉਹ
ਮਾਨਸਿਕਤਾ ਨੂੰ ਇਹ ਥੱਲੇ ਸੁੱਟਣਾ ਚਾਹੁੰਦੇ
ਇਹਨਾਂ ਦੀ ਸੋਚ ਆ।
ਤੋਂ
ਇਹ ਸਿੱਖਾਂ
ਨੇ ਇਹ।
ਬਾਅਦ ਦੀ ਗੱਲ ਆ, ਲੇਕਿਨ ਮੇਨ ਕਾਰਨ ਹੈ ਕਿ ਧਾਰਮਿਕ ਬੋਰਡ ਫਾੜਨ ਦਾ ਕਾਰਨ ਕੀ, ਉਹ ਤਾਂ ਪਰ ਸੰਤਾਲੀ ਦੀ ਜਗ੍ਹਾ।
ਦੇ ਖਿਲਾਫ ਚੱਲਦੇ ਆ, ਪੰਜਾਬੀਆਂ ਦੇ ਖਿਲਾਫ ਚੱਲਦੇ ਆ। ਪੰਜਾਬੀ ਚੁੱਪ ਕਰਕੇ ਕਹਿ ਜਾਂਦੇ ਆ ਵੀ ਕੋਈ ਗੱਲ ਨਹੀਂ, ਸਹਿ ਜਾਂਦੇ ਆ, ਕਹਿੰਦੇ ਚੱਲ ਯਾਰ ਕੋਈ ਨਹੀਂ ਕੋਈ ਨਹੀਂ, ਪਰ ਇਹ ਦਿਨ ਬ ਦਿਨ ਸਾਡੇ ਸਿਰ ਤੇ ਚੜੀ ਜਾਂਦੇ ਆ, ਉਹ ਸਾਡੇ ਕੋਲ ਬਰਦਾਸ਼ਤ ਨਹੀਂ ਹੋਣਾ। ਔਰ ਇਹ ਜਿਹੜਾ ਸਾਡੇ ਨਗਰ ਕੀਰਤਨ ਨਾਲ ਇਹਨਾਂ ਨੇ ਕੀਤਾ, ਸਵੇਰੇ ਇੱਥੇ ਇਹਨਾਂ ਨੂੰ ਦਿਖਾ ਦਿਆਂਗੇ ਕਿੱਦਾਂ ਇਕੱਠ ਹੁੰਦਾ ਤੇ ਕੀ ਕੀਤਾ ਜਾਂਦਾ।
ਇਹਨਾਂ ਨੇ ਨਸ਼ਾ ਪੂਰਾ ਕੀਤਾ ਹੋਇਆ ਇਸ ਵੇਲੇ।
ਕਿਸੇ ਵੀ ਕੋਈ ਕਮਿਊਨਿਟੀ ਨਾਲ ਕੋਈ ਪੰਗਾ ਨਹੀਂ ਸਾਡਾ, ਸਾਰੇ ਅਸੀਂ ਇੱਕ ਹਾਂ, ਲੇਕਿਨ ਇਹ ਇੱਕ ਸ਼ਰਾਰਤ ਹੈ, ਉਹ ਸ਼ਰਾਰਤੀ ਬੰਦੇ ਨੂੰ
ਤੇ ਪ੍ਰਵਾਸੀ ਬੰਦਿਆਂ ਵੱਲੋਂ
ਕੋਈ ਕਿਸੇ ਦਾ ਪੰਗਾ ਨਹੀਂ ਹੈ।
ਕਿਉਂਕਿ ਕੀਰਤਨ ਹੈਗਾ।
ਭੇਜਿਆ ਬੋਰਡ ਪਾੜਨ ਵਾਸਤੇ? ਬੋਰਡ ਕਿਸੇ ਨੇ ਪਾੜਨ ਵਾਸਤੇ ਭੇਜਿਆ ਸੀ?
ਨਹੀਂ, ਬੋਰਡ ਫਾੜ ਕੇ ਤੁਸੀਂ ਕਰਦੇ ਕੀ ਹੋ ਅੱਗੇ?
ਹੈ?
ਨਹੀਂ ਨਹੀਂ, ਬੋਰਡ ਬੋਰਡ ਫਾੜ ਕੇ ਤੁਸੀਂ ਕਰਦੇ ਕੀ ਹੋ ਇਹਦਾ?
ਉਹ ਸਹੀ ਭਾਸ਼ਾ ਬੋਲ, ਕੀ
ਪ੍ਰਦੀਪ, ਤੁਹਾਡਾ ਨਾਮ ਪ੍ਰਦੀਪ ਆ ਨਾ? ਬੋਰਡ ਫਾੜ ਕੇ ਤੁਸੀਂ ਕਰਦੇ ਕੀ ਹੋ? ਨਹੀਂ, ਫਿਰ ਕੌਣ ਕਹਿੰਦਾ ਤੁਹਾਨੂੰ ਫਾੜਨ ਦਾ ਕਾਰਨ ਕੀ? ਪਈ ਤੁਸੀਂ ਕੁਝ ਕਰਦੇ ਨਹੀਂ ਹੋ। ਬੋਰਡ ਫਾੜਨ ਦਾ ਕਾਰਨ ਕੀ ਹੈ ਜੇ ਤੁਸੀਂ ਕੁਝ ਕਰਦੇ ਨਹੀਂ ਹੋ? ਫਾੜੇ ਕਿਉਂ?
ਕਿਉਂ ਪਾੜਦਾ ਸੀ? ਕਿਉਂ ਪਾੜਦਾ ਸੀ?
श्याम बोले क्या बोर्ड खोल के लिया मैं?
ਉਹਨੇ ਕਿਉਂ ਕਿਹਾ?
ਥੋੜਾ ਉੱਚੀ ਆਵਾਜ਼ ਨਾਲ ਗੱਲ ਕਰ, ਥੋੜਾ ਉੱਚੀ ਆਵਾਜ਼ ਨਾਲ ਗੱਲ ਕਰ।
ਉਹਨਾਂ ਨੇ ਕਿਉਂ ਕਿਹਾ ਖੋਲ ਕੇ ਭੇਜ ਦਿਓ? ਕਿਉਂ ਖੋਲ ਕੇ ਮੰਗਾਇਆ?
बोले खोल के लिया, मैं न- मैं नवा लगाएंगे, नवा।
ਨਹੀਂ, ਇਹ ਨਵਾਂ ਲਗਾਏ ਹੋ ਨਾ ਤਾਂ ਨਵਾਂ ਹੀ ਬੋਰਡ ਸੀ ਨਾ, ਹੈ ਤਾਂ ਬੋਰਡ ਨਵਾਂ ਹੀ ਸੀ ਨਾ।
ਨਗਰ ਕੀਰਤਨ ਹਲੇ ਹੋਇਆ ਤਾਂ ਨਹੀਂ ਨਾ? ਨਗਰ ਕੀਰਤਨ ਹਲੇ ਹੋਣਾ ਆ। ਤੈਨੂੰ ਬੋਰਡ ਪਾੜਨ ਨੂੰ ਕਿਹਾ ਕਿਹਨੇ? ਤੈਨੂੰ ਕਿਹਨੇ ਥੋੜੀ ਦਿੱਤੀ ਕਿ ਇਹ ਬੋਰਡ ਪਾੜ ਕੇ ਨਵਾਂ ਲਾ ਦੇ?
श्याम आर्ट।
ਉਹਨੂੰ ਪਈ ਸ਼ਾਮ ਆਠ।
ਸ਼ਾਮ ਅੱਠ
ਸ਼ਾਮਾ ਇਹ ਹੈ ਕੌਣ ਹੈ ਬੰਦਾ?
बयान तो सुबह बयान दूंगा।
ਕਿੱਥੇ ਦਾ ਰਹਿਣ ਵਾਲਾ ਤੂੰ ਪਿੱਛੋਂ?
मैं जो बलदेव नगर।
ਬ- ਨਹੀਂ, ਪਿੱਛੇ ਤੋਂ ਕਿੱਥੇ ਰਹਿਣ ਵਾਲਾ? ਪਿਛੋਕੜ ਕਿੱਥੇ ਤੁਹਾਡਾ?
मतलब यूपी बहराइच।
ਬਹਿਰਾਈਚ ਦੇ ਵਿੱਚ।
बहराइच।
ਅਸੀਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਜਾਂ ਇਹ ਏਜੰਸੀ ਦਾ ਬੰਦਾ ਹੈ ਜਾਂ ਕਿਸੇ ਦਾ ਬੰਦਾ ਹੈ, ਸਾਨੂੰ ਚੌਵੀ ਤੋਂ ਅੜਤਾਲੀ ਘੰਟੇ ਦੇ ਵਿੱਚ ਸਾਨੂੰ ਦੱਸਿਆ ਜਾਵੇ, ਨਹੀਂ ਤਾਂ ਅਸੀਂ ਸਾਰੇ ਚੌਂਕ ਸ਼ਹਿਰ ਦੇ ਬੰਦ ਕਰਾਂਗੇ।
ਸਰ, ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚੀ ਹੈ, ਕੀ ਕਹਿੰਦੇ ਪਏ ਹੁਣ?